ਹਰ ਉਹ ਇਨਸਾਨ ਜੋ Rajvir Jawanda ਨੂੰ ਜਾਣਦਾ ਏ, ਰੱਬ ਅੱਗੇ ਅਰਦਾਸ ਕਰਦਾ ਪਿਆ ਏ ਕਿ ਰੱਬਾ Rajvir Jawanda ਨੂੰ ਬਚਾ ਦੇ। ਲੋਕ ਇੱਥੋਂ ਤੱਕ ਵੀ ਕਹਿ ਰਹੇ ਆ ਕਿ ਰੱਬਾ ਸਾਡੀ ਜਾਨ ਲੈ ਲੈ, ਪਰ ਇਸ ਮਾਂ ਦੇ ਪੁੱਤ ਨੂੰ ਬਚਾ ਲੈ, ਕਿਉਂਕਿ ਲੋਕ ਰਾਜਵੀਰ ਨੂੰ ਪਿਆਰ ਹੀ ਇੰਨਾ ਕਰਦੇ ਆ। ਕਦੀ ਕਿਸੇ ਕੰਟਰੋਵਰਸੀ 'ਚ ਨਹੀਂ ਆਇਆ, ਸਿੱਧਾ ਸਾਦਾ ਜੱਟ ਜਿਸ ਨੇ ਪੰਜਾਬ ਦਾ ਨਾਮ, ਪੱਗ ਦਾ ਨਾਮ ਪੂਰੀ ਦੁਨੀਆ 'ਚ ਰੋਸ਼ਨ ਕੀਤਾ, ਪਰ ਅੱਜ ਉਹ ਬੈੱਡ ਤੇ ਪਿਆ ਹੋਇਆ ਏ, ਜੋ ਜ਼ਿੰਦਗੀ ਤੇ ਮੌਤ ਦੀ ਜੰਗ ਲੜਦਾ ਪਿਆ ਏ। ਯਾਰੋ, ਹਾਲ ਹੀ ਵਿੱਚ ਨਾ ਇੱਕ ਬਹੁਤ ਹੀ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ। ਰਾਜਵੀਰ ਦੀ ਹਾਲਤ ਬਹੁਤ ਨਾਜ਼ੁਕ ਹੈ। ਕਿਹਾ ਜਾ ਰਿਹਾ ਹੈ ਕਿ ਰਾਜਵੀਰ ਦੇ ਦਿਮਾਗ ਨੂੰ ਨਾ Oxygen ਨਹੀਂ ਪੁੱਜਦੀ ਪਈ, ਜਿਸ ਕਰਕੇ ਦਿਮਾਗ ਦੇ ਸੈੱਲ ਖਤਮ ਹੋ ਰਹੇ ਆ ਤੇ ਦਿਮਾਗ ਕਾਲਾ ਪੈ ਰਿਹਾ ਹੈ। ਪਤਾ ਨਹੀਂ ਰੱਬ ਕੀ ਚਾਹੁੰਦਾ ਹੈ। ਇੰਨੇ ਲੋਕ ਅਰਦਾਸਾਂ ਕਰਦੇ ਪਏ ਆ, ਪਰ ਰੱਬ ਕਿਉਂ ਨਹੀਂ ਸੁਣ ਰਿਹਾ? ਪਰ ਫਿਰ ਵੀ ਵਿਸ਼ਵਾਸ ਕਿਤੇ ਨਾ ਕਿਤੇ ਰੱਬ ਤੇ ਬਣਿਆ ਹੋਇਆ ਹੈ ਕਿ ਰੱਬਾ ਕੋਈ ਚਮਤਕਾਰ ਕਰ ਦੇ, ਸਾਡਾ ਵੀਰ ਵਾਪਸ ਆ ਜਾਵੇ। ਸੋ ਤੁਸੀਂ ਕਮੈਂਟਾਂ 'ਚ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਜਾਇਓ ਤੇ ਰੱਬ ਅੱਗੇ ਸੱਚੇ ਦਿਲੋਂ ਅਰਦਾਸ ਕਰੋ ਵੀ Rajvir Jawanda ਠੀਕ ਹੋ ਜਾਵੇ।